ਨਿਯਮਾਵਲੀ ਦੇ ਅੰਦਰ ਇੱਕ ਉਹ ਨੇ ਜਿਹੜੇ ਸੰਸਾਰ ਵਿੱਚ ਜਨਮ ਲੈ ਰਹੇ ਨੇ ਔਰ ਇੱਕ ਉਹ ਨੇ ਜਿਹੜੇ ਸੰਸਾਰ ਵਿੱਚੋਂ ਜਾ ਰਹੇ ਨੇ। ਇੱਕ ਪਾਸੇ ਖੁਸ਼ੀ ਹੈ ਕਿਉਂਕਿ ਸੰਸਾਰ ਵਿੱਚ ਕੋਈ ਜੀ ਆਇਆ ਹੈ, ਤੇ ਦੂਜੇ ਪਾਸੇ ਗਮੀ ਹੈ, ਸੋਗ ਹੈ, ਦੁੱਖ ਹੈ ਕਿਉਂਕਿ ਕੋਈ ਜੀ ਪਰਿਵਾਰ ਦੇ ਵਿੱਚੋਂ ਜਾ ਰਿਹਾ ਹੈ। ਔਰ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਇਹ ਪਰਮਾਤਮਾ ਦੇ ਹੁਕਮ ਦੀ ਖੇਡ ਹੈ। ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਇਹ ਰੋਜ਼ ਤੁਸੀਂ ਬਚਨ ਪੜ੍ਹਦੇ ਹੋ, ਸਤਿਗੁਰ ਪਾਤਸ਼ਾਹ ਜੀ ਜ਼ਿਕਰ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਪਰਮਾਤਮਾ ਦੇ ਹੁਕਮ ਵਿੱਚ ਇਸ ਸ੍ਰਿਸ਼ਟੀ ਦੇ ਅੰਦਰ ਹਰ ਇੱਕ ਆਕਾਰ ਉਹਦੇ ਹੁਕਮ ਵਿੱਚ ਹੈ। ਇਹ ਬਣਤਰ ਸਿਰਫ ਮਨੁੱਖ ਦੀ ਬਣਤਰ ਦੀ ਗੱਲ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਹਰ ਆਕਾਰ ਉਸ ਪਰਮਾਤਮਾ ਦੇ ਹੁਕਮ ਵਿੱਚ ਹੈ, ਹਰ ਆਕਾਰ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਪਰ ਪਾਤਸ਼ਾਹ ਕਹਿੰਦੇ ਨੇ ਹੁਕਮ ਦੀ ਖੇਡ ਐਸੀ ਹੈ ਜਿਹਨੂੰ ਬਿਆਨ ਕੀਤਾ ਨਹੀਂ ਜਾ ਸਕਦਾ, ਕਿਉਂਕਿ ਸਾਧ ਸੰਗਤ ਜੀ ਕੋਈ ਬੰਦਾ ਓਨਾ ਕੁਝ ਬਿਆਨ ਕਰ ਸਕਦਾ ਹੈ ਜਿੱਥੋਂ ਤੱਕ ਉਹਦੀ ਸਮਝ ਜਾਂਦੀ ਹੈ। ਜੰਮਣਾ ਔਰ ਮਰਨਾ ਆਮ ਸਾਡੇ ਸਭਨਾਂ ਦੀ ਨਿਗਾਹ ਵਿੱਚ ਇੱਕ ਕੁਦਰਤੀ ਵਰਤਾਰਾ ਹੈ। ਜੰਮਿਆ ਹੈ ਬੰਦਾ, ਜਨਮ ਲੈਂਦਾ ਹੈ, ਕਰਮ ਕਰਦਾ ਹੈ, ਇੱਕ ਦਿਨ ਸੰਸਾਰ ਤੋਂ ਚਲਾ ਜਾਂਦਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਇਹ ਐਸੀ ਖੇਡ ਹੈ ਪਰਮਾਤਮਾ ਦੀ ਜਿਹਨੂੰ ਕੋਈ ਵੀ ਮਨੁੱਖ ਪੂਰਨ ਤੌਰ ਤੇ ਬਿਆਨ ਨਹੀਂ ਕਰ ਸਕਦਾ। ਹੁਕਮ ਵਿੱਚ ਜੀ ਆ ਰਹੇ ਨੇ, ਹੁਕਮ ਦੇ ਵਿੱਚ ਜੀ ਜਾ ਰਹੇ ਨੇ। ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ। ਉਹਦੇ ਹੁਕਮ ਵਿੱਚ ਕਿਸੇ ਨੂੰ ਵਡਿਆਈ ਮਿਲ ਰਹੀ ਹੈ। ਪਾਤਸ਼ਾਹ ਜੀ ਕਹਿੰਦੇ ਨੇ ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ। ਕੋਈ ਨੀਵਾਂ ਹੈ, ਕੋਈ ਉੱਚਾ ਹੈ, ਇਹ ਉਹਦਾ ਹੁਕਮ ਹੈ। ਹੁਣ ਜਦੋਂ ਇਹ ਗੱਲਾਂ ਅਸੀਂ ਪੜ੍ਹਦੇ ਹਾਂ ਤੇ ਬਾਹਰੀ ਤੌਰ ਤੇ ਸ਼ਬਦ ਨੂੰ ਪੜ੍ਹਦੇ ਹਾਂ, ਅਸੀਂ ਕਹਿ ਦਿੰਦੇ ਹਾਂ ਵੀ ਜੇ ਕੋਈ ਸੰਸਾਰ ਦੇ ਅੰਦਰ ਨੀਵਾਂ ਹੈ ਤੇ ਪਰਮਾਤਮਾ ਦੇ ਹੁਕਮ ਵਿੱਚ ਹੈ। ਇੱਥੇ ਨੀਵਾਂ ਜਿਹੜਾ ਸ਼ਬਦ ਹੈ ਨਾ, ਨੀਚ ਸ਼ਬਦ, ਇਹਦਾ ਮਤਲਬ ਫਾਈਨੈਂਸ਼ਲੀ ਨੀਵਾਂ ਨਹੀਂ ਹੈ। ਮਾਇਕ ਤੌਰ ਤੇ ਕੋਈ ਬੰਦਾ ਨੀਵਾਂ ਹੋਵੇ, ਜਿਹਨੂੰ ਆਪਾਂ ਸੰਸਾਰ ਵਿੱਚ ਕਹਿੰਦੇ ਹਾਂ ਗਰੀਬ, ਇੱਥੇ ਮਾਇਕ ਤੌਰ ਤੇ ਕਿਸੇ ਦੇ ਗਰੀਬ ਹੋਣ ਦਾ, ਨੀਵਾਂ ਹੋਣ ਦਾ ਜ਼ਿਕਰ ਨਹੀਂ ਹੈ। ਨੀਵਾਂ ਹੋਣ ਦਾ ਮਤਲਬ ਹੈ ਗੁਣਾਤਮਕ ਤੌਰ ਤੇ ਨੀਵਾਂ ਹੋਣਾ। ਸਭ ਕਹਿੰਦੇ ਨੇ ਕੋਈ ਗੁਣਾਂ ਦੇ ਤੌਰ ਤੇ ਨੀਵਾਂ ਹੈ, ਕੋਈ ਗੁਣਾਤਮਕ ਤੌਰ ਤੇ ਬਹੁਤ ਉੱਚਾ ਹੈ। ਹੁਣ ਇਹ ਜਿੰਨਾ ਉੱਚੇ ਤੇ ਨੀਵੇਂ ਦੀ ਖੇਡ ਸਮਝਣ ਵਾਲੀ ਹੈ, ਇਹ ਸੁਰਤ ਦੀ ਖੇਡ ਹੈ। ਔਰ ਸੁਰਤ ਪਰਮਾਤਮਾ ਨੇ ਬੰਦੇ ਨੂੰ ਇੱਕ ਐਸਾ ਖਜ਼ਾਨਾ ਦਿੱਤਾ ਹੈ, ਇੱਕ ਐਸੀ ਦਾਤ ਦਿੱਤੀ ਹੈ, ਇਹਦਾ ਜਿੰਨਾ ਵਿਕਾਸ ਬੰਦਾ ਕਰਦਾ ਜਾਂਦਾ ਹੈ, ਜਿੰਨਾ ਵਿਕਾਸ, ਉਨਾ ਹੀ ਉਹ ਆਪਣੇ ਅੰਦਰੋਂ ਤ੍ਰਿਪਤ ਹੁੰਦਾ ਜਾਂਦਾ ਹੈ। ਸਤਿਗੁਰੂ ਜੀ ਬਾਣੀ ਵਿੱਚ ਇੱਕ ਸ਼ਬਦ ਵਰਤਦੇ ਨੇ, ਤੁਸੀਂ ਬੜੀ ਵਾਰੀ ਸ਼ਬਦ ਸੁਣਦੇ ਹੋ। ਪਾਤਸ਼ਾਹ ਕਹਿੰਦੇ ਨੇ ਖਾਣਾ, ਪੀਣਾ, ਹੱਸਣਾ, ਸੌਣਾ। ਸਾਡੀ ਸਾਰਿਆਂ ਦੀ ਸੁਰਤ ਵਿੱਚ ਬਸ ਇਹ ਚੀਜ਼ ਹੈ, ਸਵੇਰੇ ਉੱਠੇ ਹਾਂ, ਬ੍ਰੇਕਫਾਸਟ ਵਿੱਚ ਕੀ ਖਾਣਾ ਹੈ, ਕੰਮ ਤੇ ਜਾਣਾ ਹੈ, ਦੁਪਹਿਰ ਨੂੰ ਕੀ ਖਾਣਾ ਹੈ, ਘਰ ਵਾਪਸ ਪਰਤੇ ਹਾਂ ਕੀ ਖਾਣਾ ਹੈ, ਸੋ ਜਾਣਾ ਹੈ। ਸਾਡੀ ਸੁਰਤ ਦੀ ਖੇਡ ਸਿਰਫ ਇੱਥੋਂ ਤੱਕ ਹੈ, ਡੇਲੀ, ਹਰ ਰੋਜ਼। ਹੁਣ ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਰੱਬ ਦੇ ਭੈ ਵਿੱਚ ਜੀਣ ਵਾਲਾ ਹੈ ਨਾ, ਉਹ ਆਪਣੀ ਸੁਰਤ ਨੂੰ ਇਹਨਾਂ ਚੀਜ਼ਾਂ ਤੋਂ ਬਹੁਤ ਅੱਗੇ ਲਿਜਾ ਕੇ ਵੇਖਦਾ ਹੈ, ਬਹੁਤ ਅੱਗੇ। ਅਸੀਂ ਫਾਈਨੈਂਸ਼ਲੀ ਮਾਇਕ ਤੌਰ ਤੇ ਕੁਝ ਮਿਲਿਆ ਹੈ, ਖੁਸ਼ ਹੋ ਗਏ, ਨਹੀਂ ਮਿਲਿਆ ਰੋਣ ਲੱਗ ਪਏ। ਇਹਨੂੰ ਸਾਹਿਬ ਬਾਣੀ ਵਿੱਚ ਕਹਿੰਦੇ ਨੇ ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਿਲਿਆ ਤੇ ਬੰਦਾ ਕਹਿੰਦਾ ਮੈਂ ਪ੍ਰਾਪਤ ਕੀਤਾ ਹੈ। ਦੇਖੋ, ਮਿਲੇ ਤੇ ਕੋਈ ਬੰਦਾ ਇਹ ਨਹੀਂ ਕਹਿੰਦਾ ਮੈਨੂੰ ਉਹਦੇ ਕਰਕੇ ਮਿਲਿਆ। ਜੇ ਮਿਲਿਆ ਨਾ ਤੇ ਹਮੇਸ਼ਾ ਆ ਜਿੰਨੇ ਬਾਹਰ ਵੱਡੇ ਵੱਡੇ ਹੋਰਡਿੰਗ ਲੱਗੇ ਨੇ, ਤੁਸੀਂ ਦੇਖਦੇ ਹੋ ਸੜਕਾਂ ਦੇ ਕਿਨਾਰਿਆਂ ਦੇ ਉੱਪਰ, ਭਾਵੇਂ ਉਹ ਪੋਲੀਟੀਸ਼ੀਅਨ ਨੇ, ਭਾਵੇਂ ਆਮ ਕੋਈ ਬੰਦਾ ਹੈ, ਇਹ ਸਭ ਮੈਂ ਦਾ ਖੇਡ ਹੈ, ਮੈਂ ਹਾਂ, ਮੇਰੇ ਕਰਕੇ ਹੈ। ਹੁਣ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ, ਪਰ ਜੇ ਬੰਦਾ ਨਾ ਲਾਏ ਤੇ ਪਤਾ ਕਿਵੇਂ ਲੱਗੇ ਵੀ ਮੈਂ ਕੀਤਾ ਹੈ। ਇਸੇ ਤਰ੍ਹਾਂ ਸੰਸਾਰ ਦੇ ਅੰਦਰ ਜਦੋਂ ਧਾਰਮਿਕ ਦੁਆਰਿਆਂ ਤੇ ਤੁਸੀਂ ਚੀਜ਼ਾਂ ਦੇਖਦੇ ਹੋ, ਇੱਥੇ ਆਪਣਾ ਨਾਮ ਬੁਲਵਾਣਾ, ਆਪਣਾ ਨਾਮ ਲੈਣਾ, ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਉਹ ਸਾਰੀ ਅੰਦਰ ਦੀ ਮੈਂ ਦੀ ਖੇਡ ਹੈ। ਸੁਰਤ ਰੁਕੀ ਹੋਈ ਹੈ ਇੱਕ ਜਗ੍ਹਾ ਤੇ, ਬੰਦਾ ਕਰਮ ਕਰ ਰਿਹਾ ਹੈ, ਮਾਇਕ ਤੌਰ ਤੇ ਕੋਈ ਸਮਰੱਥ ਹੈ, ਕੋਈ ਨੀਵਾਂ ਹੈ, ਪਰ ਪਾਤਸ਼ਾਹ ਜੀ ਜਿਹੜੀ ਬਾਣੀ ਦੇ ਅੰਦਰ ਨਿਮਾਣਤਾ ਜਾਂ ਉਚਾਈ ਦੀ ਗੱਲ ਕਰਦੇ ਨੇ, ਉਹ ਮਾਇਕ ਤੌਰ ਤੇ ਨਹੀਂ, ਉਹ ਗੁਣਾਤਮਕ ਤੌਰ ਤੇ ਹੈ। ਇਸ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ। ਬਾਬਾ ਜੀ ਕਹਿੰਦੇ ਨੇ ਮੈਂ ਸੋਚਦਾ ਰਿਹਾ ਹੁਣ ਤੱਕ ਮੈਂ ਬਹੁਤ ਦੁਖੀ ਹਾਂ, ਮੈਂ ਬਹੁਤ ਦੁਖੀ ਹਾਂ, ਸ਼ਾਇਦ ਦੁਨੀਆ ਦੇ ਲੋਕ ਬਹੁਤ ਸੁਖੀ ਨੇ, ਕਿਉਂਕਿ ਮੇਰਾ ਵੇਖਣ ਦਾ ਜਿਹੜਾ ਨਜ਼ਰੀਆ ਸੀ ਉਹ ਪਦਾਰਥਕ ਤੌਰ ਤੇ ਸੀ। ਮੈਂ ਇੱਕ ਟੁੱਟੀ ਜਿਹੀ ਕੁੱਲੀ ਵਿੱਚ ਰਹਿਣਾ ਜਿਹਦੀ ਛੱਤ ਮੀਂਹ ਪੈਣ ਤੇ ਚੋਣ ਲੱਗ ਜਾਂਦੀ ਹੈ। ਮੇਰੇ ਘਰ ਵਿੱਚ ਸੁੱਖ ਸਹੂਲਤਾਂ ਨਹੀਂ ਸਾਰੀਆਂ, ਨਾ ਮੇਰੇ ਘਰ ਦੇ ਵਿੱਚ ਕੋਈ ਗੈਸ ਚੁੱਲ੍ਹਾ ਬਲਦਾ ਹੈ, ਲੱਕੜਾਂ ਦੀ ਅੱਗ ਬਾਲ ਕੇ ਮੈਂ ਰੋਟੀ ਬਣਾਉਣਾ। ਮੇਰੇ ਕੋਲੋਂ ਸੰਸਾਰ ਦੀਆਂ ਸੁੱਖ ਸਹੂਲਤਾਂ ਨਹੀਂ। ਮੈਂ ਸਫ਼ਰ ਕਰਨਾ ਹੁੰਦਾ ਹੈ ਤੇ ਮੇਰੇ ਕੋਲ ਇੱਕ ਸਾਈਕਲ ਹੈ, ਮੈਂ ਉਹਦੇ ਤੇ ਚੜ੍ਹ ਕੇ ਚਲਾ ਜਾਂਦਾ। ਪਰ ਜਦੋਂ ਮੈਂ ਆਪਣੇ ਤੋਂ ਉੱਚੇ ਬੰਦਿਆਂ ਨੂੰ ਵੇਖਣਾ, ਕਿਸੇ ਕੋਲੋਂ ਬੜੀ ਸੋਹਣੀ ਗੱਡੀ ਹੈ, ਕਿਸੇ ਦੇ ਮਹਿਲ ਮਾੜੀਆਂ ਬੜੀਆਂ ਸੋਹਣੀਆਂ ਨੇ, ਮੇਰੇ ਵੇਖਣ ਦਾ ਨਜ਼ਰੀਆ ਇਹ ਹੈ, ਮੈਂ ਸੋਚਣਾ ਉਹ ਬਹੁਤ ਸੁਖੀ ਹੈ, ਇਸ ਬੰਦੇ ਤੋਂ ਕੋਲ ਤੇ ਬਹੁਤ ਕੁਝ ਹੈ, ਇਹ ਬਹੁਤ ਸੁਖੀ ਹੈ। ਮੇਰਾ ਵੇਖਣ ਦਾ ਢੰਗ, ਮੇਰੇ ਵੇਖਣ ਦਾ ਨਜ਼ਰੀਆ ਹੈ। ਬਾਬਾ ਜੀ ਕਹਿੰਦੇ ਨੇ ਮੈਂ ਜਾਣਿਆ ਦੁੱਖ ਮੁਝ ਕੋ। ਮੈਂ ਇਹ ਜਾਣ ਰਿਹਾ ਸਾਂ ਵੀ ਸ਼ਾਇਦ ਮੈਂ ਬਹੁਤ ਦੁਖੀ ਹਾਂ, ਬਾਕੀ ਸਾਰੇ ਬੜੇ ਸੁਖੀ ਨੇ। ਪਰ ਬਾਬਾ ਜੀ ਕਹਿੰਦੇ ਨੇ ਦੁੱਖ ਸਬਾਇਐ ਜਗ। ਬਾਬਾ ਜੀ ਕਹਿੰਦੇ ਨੇ ਇਹ ਤੇ ਸਾਰੇ ਜਗਤ ਵਿੱਚ ਸਬਾਇਆ ਹੋਇਆ ਹੈ। ਸਬਾਇਆ ਦਾ ਮਤਲਬ ਹੁੰਦਾ ਹੈ ਇਹ ਜਿਹੜਾ ਦੁੱਖ ਹੈ ਇਹ ਤੇ ਹਰ ਇੱਕ ਹਿਰਦੇ ਦੇ ਅੰਦਰ ਹੈ, ਹਰ ਇੱਕ ਘਰ ਦੇ ਅੰਦਰ ਹੈ। ਇਹਨੂੰ ਬਾਬਾ ਨਾਨਕ ਜੀ ਕਹਿੰਦੇ ਨੇ ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਪਾਤਸ਼ਾਹ ਕਹਿੰਦੇ ਨੇ ਸਾਰਾ ਜਗਤ ਹੀ ਦੁਖੀ ਹੈ। ਫਿਰ ਬਾਬਾ ਜੀ ਕਹਿੰਦੇ ਨੇ ਮੈਨੂੰ ਇਹ ਗੱਲ ਸਮਝ ਵਿੱਚ ਕਿਵੇਂ ਆਈ? ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜਗ। ਕਿਵੇਂ ਪਤਾ ਲੱਗਾ? ਬਾਬਾ ਫਰੀਦ ਸਾਹਿਬ ਕਹਿੰਦੇ ਨੇ ਜਦੋਂ ਮੈਂ ਆਪਣੀ ਸੁਰਤ ਨੂੰ ਸੰਸਾਰ ਦੇ ਇਹਨਾਂ ਪਦਾਰਥਕ ਪ੍ਰਾਪਤੀਆਂ ਦੇ ਅਨੁਮਾਨ ਤੋਂ ਉੱਪਰ ਲੈ ਕੇ ਗਿਆ, ਭਾਵ ਜਦੋਂ ਮੈਂ ਗੁਣਾਤਮਕ ਤੌਰ ਤੇ ਆਪਣੀ ਸੁਰਤ ਦਾ ਵਿਕਾਸ ਕੀਤਾ, ਜਦੋਂ ਮੈਂ ਮੈਂਟਲੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਿਆ, ਜਦੋਂ ਤੁਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਜਪਜੀ ਸਾਹਿਬ ਪੜ੍ਹਦੇ ਹੋ ਨਾ, ਉਹਦੇ ਵਿੱਚ ਸਤਿਗੁਰ ਨੇ ਪੰਜ ਖੰਡਾਂ ਦਾ ਜ਼ਿਕਰ ਕੀਤਾ ਹੈ। ਕਦੀ ਇਹਨਾਂ ਪੰਜ ਖੰਡਾਂ ਨੂੰ ਬਾਣੀ ਦੇ ਅੰਦਰੋਂ ਥੋੜੀ ਡਿਟੇਲ ਦੇ ਨਾਲ ਪੜ੍ਹਨਾ। ਪੰਜ ਖੰਡ ਕੀ ਨੇ? ਧਰਮ ਕੀ ਹੈ? ਧਰਮ ਤੋਂ ਬਾਅਦ ਗਿਆਨ ਕੀ ਹੈ? ਗਿਆਨ ਤੋਂ ਬਾਅਦ ਸ਼ਰਮ ਕੀ ਹੈ? ਸ਼ਰਮ ਤੋਂ ਬਾਅਦ ਕਰਮ ਕੀ ਹੈ? ਇਹ ਜਿੰਨੀਆਂ ਅਵਸਥਾਵਾਂ ਨੇ ਨਾ ਸਾਧ ਸੰਗਤ ਜੀ, ਇਹ ਬਾਹਰੀ ਨਹੀਂ, ਬਾਹਰੀ ਨਹੀਂ ਨੇ। ਧਰਮ ਸੁਰਤ ਦੀ ਖੇਡ ਹੈ, ਗਿਆਨ ਸੁਰਤ ਦੀ ਖੇਡ ਹੈ, ਸ਼ਰਮ ਸੁਰਤ ਦਾ ਪਸਾਰਾ ਹੈ, ਕਰਮ ਸੁਰਤ ਦਾ ਪਸਾਰਾ ਹੈ, ਔਰ ਸੱਚਖੰਡ ਤੱਕ ਪਹੁੰਚਣਾ ਜਿਹੜਾ ਹੈ ਉਹ ਸੁਰਤ ਦਾ ਸੱਚਖੰਡ ਵਿੱਚ ਪਹੁੰਚਣਾ ਹੈ। ਸੱਚਖੰਡ ਕੋਈ ਵੱਖਰੀ ਬਣੀ ਹੋਈ ਥਾਂ ਨਹੀਂ ਹੈ ਧਰਤੀ ਦੇ ਉੱਤੇ ਜਿੱਥੇ ਕੋਈ ਬੰਦਾ ਸਫ਼ਰ ਕਰਕੇ ਤੈਅ ਕਰਕੇ ਤੇ ਉੱਥੇ ਪਹੁੰਚਦਾ ਨਹੀਂ। ਹੁਣ ਜਿਹੜੀ ਖੇਡ ਸਤਿਗੁਰੂ ਜੀ ਬਾਣੀ ਵਿੱਚ ਬਿਆਨ ਕਰ ਰਹੇ ਨੇ, ਬਾਬਾ ਜੀ ਕਹਿੰਦੇ ਨੇ ਉੱਚੇ ਚੜ੍ਹ ਕੇ ਦੇਖਿਆ। ਇਹਦਾ ਮਤਲਬ ਇਹ ਨਹੀਂ ਬਾਬਾ ਫਰੀਦ ਸਾਹਿਬ ਜੀ ਨੇ ਘਰ ਦੀ ਛੱਤ ਤੇ ਚੜ੍ਹ ਕੇ ਵੇਖਿਆ ਤੇ ਉਹਨੂੰ ਤਾਂ ਨਜ਼ਰ ਆਇਆ। ਘਰ ਦੀ ਛੱਤ ਤੇ ਚੜ੍ਹ ਕੇ ਵੇਖਿਆ ਤੇ ਕੁਝ ਵੀ ਨਜ਼ਰ ਨਹੀਂ ਆਣਾ। ਕਿਸੇ ਬੰਦੇ ਦੇ ਅੰਦਰ ਦਾ ਦੁੱਖ ਕਦੋਂ ਨਜ਼ਰ ਆਏਗਾ? ਜਦੋਂ ਤੁਸੀਂ ਸੰਸਾਰ ਦੇ ਅੰਦਰ ਇਹਨਾਂ ਚੀਜ਼ਾਂ ਨੂੰ ਸੁਭਾਵਿਕ ਮੈਂਟਲੀ ਇਹਨਾਂ ਚੀਜ਼ਾਂ ਨੂੰ ਜਦੋਂ ਤੁਸੀਂ ਸੰਸਾਰ ਵਿੱਚੋਂ ਸਮਝਣ ਦਾ ਯਤਨ ਕਰਦੇ ਹੋ, ਔਰ ਉਹ ਕਿਵੇਂ ਸਮਝ ਆਉਂਦੀ ਹੈ? ਉਹ ਤੁਹਾਨੂੰ ਉਦੋਂ ਸਮਝ ਆਉਂਦੀ ਹੈ ਜਦੋਂ ਤੁਸੀਂ ਗਿਆਨ ਨਾਲ ਜੁੜਦੇ ਹੋ। ਧਿਆਨ ਦੇਣਾ, ਜਦੋਂ ਤੁਸੀਂ ਡਾਇਲੋਗ ਨਾਲ ਜੁੜਦੇ ਹੋ, ਡਿਬੇਟਸ ਨਾਲ ਜੁੜਦੇ ਹੋ, ਉਦੋਂ ਪਹਿਲਾਂ ਇਸ ਚੀਜ਼ਾਂ ਸਮਝ ਵਿੱਚ ਆਉਣ ਵਾਲੀਆਂ ਨੇ। ਪਰ ਮੇਰਾ ਪਸਾਰਾ ਤੇ ਇੱਥੋਂ ਤੱਕ ਸੀਮਤ ਹੈ, ਸਵੇਰੇ ਕੀ ਖਾਣਾ ਹੈ, ਦੁਪਹਿਰੇ ਕੀ ਖਾਣਾ, ਰਾਤ ਸੋ ਜਾਣਾ ਹੈ, ਸਵੇਰੇ ਉੱਠਣਾ ਹੈ, ਮੈਂ ਤੇ ਇੱਥੋਂ ਤੱਕ ਬੀਜੀ ਹਾਂ ਬਸ। ਹੁਣ ਜਦੋਂ ਮੇਰੀ ਸੁਰਤ ਹੈ ਹੀ ਇੱਥੇ ਟਿਕੀ ਹੋਈ ਹੈ, ਮੇਰੀ ਸੁਰਤ ਦਾ ਵਿਕਾਸ ਇਸ ਤੋਂ ਅੱਗੇ ਨਹੀਂ ਹੈ। ਰਾਤ ਦੀ ਰੋਟੀ ਬੰਦੇ ਦੇ ਹੱਥ ਵਿੱਚ ਹੁੰਦੀ ਹੈ, ਸੁਆਣੀ ਸਵੇਰ ਦਾ ਪੁੱਛਣ ਲੱਗ ਜਾਂਦੀ, ਸਵੇਰੇ ਕੀ ਬਣਾਵਾਂ। ਸਤਿਗੁਰੂ ਜੀ ਕਹਿੰਦੇ ਨੇ ਸੁਰਤ ਇੱਥੋਂ ਤੱਕ ਹੈ ਜੀ, ਅੱਗੇ ਇਸ ਤੋਂ ਅੱਗੇ ਨਹੀਂ ਗਈ। ਤੇ ਗੁਰਦੇਵ ਪਿਤਾ ਜੀ ਕਹਿੰਦੇ ਨੇ ਜਿਹੜਾ ਇੱਥੋਂ ਤੱਕ ਹੈ ਨਾ, ਉਹਨੂੰ ਪਾਤਸ਼ਾਹ ਕਹਿੰਦੇ ਨੇ ਹੁਕਮੀ ਉੱਤਮ ਨੀਚ। ਸਾਹਿਬ ਕਹਿੰਦੇ ਨੇ ਕੋਈ ਨੀਵਾਂ ਹੈ, ਕੋਈ ਉੱਚਾ ਹੈ। ਹੁਣ ਇਹ ਜਿਹੜਾ ਨੀਵਾਂ ਜਾਂ ਉੱਚਾ ਜਿਹੜਾ ਹੈ ਨਾ, ਇਹ ਜਾਤਕ ਤੌਰ ਤੇ ਜਾਂ ਫਾਈਨੈਂਸ਼ੀਅਲੀ ਤੌਰ ਤੇ ਗਰੀਬ ਜਾਂ ਅਮੀਰ ਦੀ ਗੱਲ ਨਹੀਂ ਹੈ। ਧਿਆਨ ਦੇਣਾ, ਇਹ ਸੰਸਾਰਿਕ ਤੌਰ ਤੇ ਜਿਹੜੇ ਅਸੀਂ ਸਿਸਟਮ ਬਣਾਏ ਨੇ ਨਾ ਵੀ ਆਹ ਬੰਦਾ, ਕਿਉਂਕਿ ਸਰਕਾਰ ਦੇ ਤੇ ਇੱਕ ਪੈਮਾਨੇ ਹੁੰਦੇ ਨੇ, ਉਹਨਾਂ ਤੇ ਵੇਖਣਾ ਵੀ ਜਿਹਦੀ ਆਮਦਨ ਇੰਨੀ ਹੈ, ਇਸ ਤੋਂ ਥੱਲੇ ਆ ਉਹ ਗਰੀਬ ਹੈ, ਜਿਹਦੀ ਆਮਦਨ ਇਸ ਤੋਂ ਉੱਚੀ ਹੈ, ਜ਼ਿਆਦਾ ਹੈ, ਉਹ ਅਮੀਰ ਹੈ। ਪਰ ਪਾਤਸ਼ਾਹ ਕਹਿੰਦੇ ਨੇ ਤੇ ਸੰਸਾਰ ਦੇ ਅੰਦਰ ਦੁਨਿਆਵੀ ਆંકੜੇ ਨੇ ਜਿਹੜੇ ਕੋਈ ਬੰਦਾ ਵੇਖਦਾ, ਇਹਦੇ ਨਾਲ ਕੋਈ ਉੱਚਾ ਨੀਵਾਂ ਨਹੀਂ ਹੈ।
ਇਹਦੇ ਨਾਲ ਕੋਈ ਉੱਚਾ ਨੀਵਾਂ ਨਹੀਂ ਹੈ। ਉਹਦੇ ਉੱਚਾ ਨੀਵਾਂ ਹੋਣਾ ਸੁਰਤ ਦੀ ਖੇਡ ਹੈ। ਇਹ ਬਾਬਾ ਰਵਿਦਾਸ ਦੇ ਜੀਵਨ ਦੀ ਬੜੀ ਪਿਆਰੀ ਘਟਨਾ ਸੁਣਦੇ ਹਾਂ ਆਪਾਂ ਸਾਰੇ। ਕੋਈ ਰਾਹਗੀਰ ਬੜਾ ਪਹੁੰਚਿਆ ਹੋਇਆ ਸੀ ਬਾਬਾ ਰਵਿਦਾਸ ਜੀ ਦੇ ਡੇਰੇ ਦੇ ਵਿੱਚ, ਹਰਿਦੁਆਰ ਨੂੰ ਜਾ ਰਿਹਾ ਸੀ ਗੰਗਾ ਦੇ ਇਸ਼ਨਾਨ ਕਰਨ ਦੇ ਲਈ। ਬਾਬਾ ਰਵਿਦਾਸ ਜੀ ਦੀ ਕੁੱਲੀ ਵਿੱਚ ਆ ਕੇ ਰੁਕ ਗਿਆ। ਪਤਾ ਲੱਗਾ ਵੀ ਬੜੇ ਬੰਦਗੀ ਕਰਨ ਵਾਲੇ ਪੁਰਸ਼ ਨੇ, ਤੇ ਮਨ ਚ ਚਾਅ ਸੀ ਵੀ ਚਲੋ ਮੈਂ ਵੀ ਗੰਗਾ ਤੇ ਇਸ਼ਨਾਨ ਕਰਨ ਚੱਲਿਆ, ਭਲੇ ਪੁਰਸ਼ ਦੇ ਦਰਸ਼ਨ ਮੈਂ ਵੀ ਕਰਦਾ ਜਾਵਾਂ। ਮਿਲਿਆ, ਗੱਲਬਾਤ ਹੋਈ, ਰਾਤ ਰੁਕਿਆ। ਬਾਬਾ ਰਵਿਦਾਸ ਜੀ ਦੀਆਂ ਗੱਲਾਂ ਸੁਣ ਕੇ ਮਨ ਬੜਾ ਪ੍ਰਭਾਵਿਤ ਹੋਇਆ ਤੇ ਜਾਣ ਲੱਗਿਆ ਨਾ, ਉਹਦੇ ਕੋਲੋਂ ਪਾਰਸ ਸੀ, ਧਾਤ ਹੈ ਨਾ ਪਾਰਸ, ਉਹਦੇ ਕੋਲੋਂ ਪਾਰਸ ਸੀ, ਉਹਨੂੰ ਧਾਤ ਉਹ ਦੇ ਗਿਆ। ਕਹਿੰਦਾ ਬਾਬਾ ਜੀ ਤੁਹਾਡੇ ਕੋਲੋਂ ਕੋਈ ਲੋਹੇ ਦੀ ਚੀਜ਼ ਹੋਵੇ ਨਾ, ਇਹਦੇ ਨਾਲ ਛੁਆ ਦਿਆ ਜੇ, ਸੋਨਾ ਬਣ ਜਾਏਗਾ, ਤੁਹਾਡੀ ਗਰੀਬੀ ਦੂਰ ਹੋ ਜਾਏਗੀ। ਤਰਸ ਆ ਗਿਆ ਉਹਨੂੰ ਮਨ ਵਿੱਚ। ਹੁਣ ਬਾਬਾ ਰਵਿਦਾਸ ਜੀ ਕਹਿੰਦੇ ਭਲਿਆ ਮੈਨੂੰ ਤੇ ਇਹਦੀ ਜ਼ਰੂਰਤ ਨਹੀਂ ਹੈ, ਮੈਨੂੰ ਤੇ ਮਾਲਕ, ਮੇਰੇ ਕੋਲ ਤੇ ਮਾਲਕ ਦਾ ਦਿੱਤਾ ਬਹੁਤ ਕੁਝ ਹੈ। ਆ ਵੇਖ ਜੁੱਤੀਆਂ ਗੰਢਨੇ ਆ, ਇੰਨਾ ਕੁ ਰਿਜ਼ਕ ਮਿਲ ਜਾਂਦਾ ਹੈ, ਸ਼ਾਮ ਨੂੰ ਰੋਟੀ ਖਾ ਲੇਗੀ ਰੱਜ ਕੇ, ਅਗਲੇ ਦਿਨ ਪਰਮਾਤਮਾ ਨੂੰ ਫਿਰ ਸਾਡਾ ਫਿਕਰ ਹੈ। ਹੁਣ ਬਾਬਾ ਫਰੀਦ ਸਾਹਿਬ ਜੀ ਨੂੰ, ਬਾਬਾ ਰਵਿਦਾਸ ਜੀ ਨੂੰ ਕਹਿੰਦਾ ਨਹੀਂ ਕੋਈ ਗੱਲ ਨਹੀਂ, ਤੁਸੀਂ ਰੱਖੋ, ਤੁਸੀਂ ਇੱਕ ਵਾਰੀ ਇਹਨੂੰ ਵਰਤ ਕੇ ਤੇ ਵੇਖਿਆ ਜੇ, ਤੁਹਾਡੀ ਗਰੀਬੀ ਕੱਟੀ ਜਾਏਗੀ। ਬਾਬਾ ਜੀ ਕਹਿੰਦੇ ਵੀ ਮੈਂ ਆਪਣਾ ਹੱਥ ਤੇ ਨਹੀਂ ਲਾਣਾ, ਇਹ ਕੰਮ ਕਰ ਤੂੰ ਆਪ, ਤੈਨੂੰ ਜਿਹੜੀ ਕੋਈ ਜਗ੍ਹਾ ਮਿਲਦੀ ਹੈ ਨਾ ਉਸ ਥਾਂ ਤੇ ਰੱਖ ਜਾ। ਉਹਨੇ ਛੱਤ ਦੇ ਉੱਪਰ ਇੱਕ ਪਾਸੇ ਜਗ੍ਹਾ ਬਣੀ ਸੀ, ਉੱਥੇ ਇੱਕ ਪਾਸੇ ਰੱਖ ਕੇ ਕਹਿੰਦਾ ਬਾਬਾ ਜੀ ਮੈਂ ਇੱਥੇ ਰੱਖ ਦਿੱਤਾ ਹੈ, ਧਿਆਨ ਦਿਆ ਜੇ, ਮੈਂ ਇੱਥੇ ਰੱਖ ਦਿੱਤਾ ਹੈ, ਇਹਨੂੰ ਵਰਤ ਲੈਣਾ। ਚਲਾ ਗਿਆ। ਕਿੰਨੇ ਦਿਨਾਂ ਬਾਅਦ ਵਾਪਸ ਪਰਤਿਆ ਤੇ ਬਾਬਾ ਰਵਿਦਾਸ ਜੀ ਨੂੰ ਕਹਿੰਦਾ ਮੇਰੀ ਉਹ ਧਾਤ ਪਾਰਸ। ਬਾਬਾ ਜੀ ਕਹਿੰਦੇ ਜਿੱਥੇ ਰੱਖੀ ਸੀ ਉੱਥੇ ਹੋਏਗੀ। ਹੈ ਕਮਾਲ ਦੀ ਗੱਲ ਹੈ, ਤੁਸੀਂ ਵਰਤੀ ਨਹੀਂ। ਬਾਬਾ ਜੀ ਕਹਿੰਦੇ ਮੈਂ ਤੇ ਉਦੋਂ ਹੀ ਆਖਿਆ ਸੀ ਕਿਸੇ ਚੀਜ਼ ਦੀ ਘਾਟ ਨਹੀਂ, ਪਰਮਾਤਮਾ ਦਾ ਦਿੱਤਾ ਬਹੁਤ ਕੁਛ ਹੈ। ਹੁਣ ਗਰੀਬੀ ਸੁਰਤ ਦੀ ਹੈ, ਧਿਆਨ ਦੇਣਾ। ਅੱਜ ਜਿਹੜੀ ਗਰੀਬੀ ਹੈ ਸਾਡੇ ਕੋਲੋਂ, ਅੱਜ ਸੁਰਤ ਦੀ ਵੀ ਹੈ ਤੇ ਸ਼ਬਦਾਂ ਦੀ ਵੀ ਹੈ। ਪਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਇਹ ਗਰੀਬੀ, ਇਸ ਗਰੀਬੀ ਕਰਕੇ ਕੋਈ ਉੱਚਾ ਨੀਵਾਂ ਨਹੀਂ ਹੈ ਜਿਹੜਾ ਸੰਸਾਰ ਵਿੱਚ ਜਿੱਥੇ ਅਨੁਮਾਨ ਪੈਮਾਨੇ ਆਪਾਂ ਲਾਉਂਦੇ ਹਾਂ, ਉਸ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਨਹੀਂ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ। ਇੱਕ ਬਖਸ਼ਿਸ਼ ਲੈ ਰਹੇ ਨੇ ਉਹਦੇ ਹੁਕਮ ਵਿੱਚ, ਕਿਵੇਂ ਲੈ ਰਹੇ ਨੇ ਉਹਦੇ ਨੇੜੇ ਹੋ ਕੇ। ਇੱਕ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ। ਇੱਕ ਮੇਰੇ ਵਰਗੇ ਭਟਕ ਰਹੇ ਨੇ ਸੰਸਾਰ ਦੇ ਵਿੱਚ, ਸਾਰੀ ਜ਼ਿੰਦਗੀ ਉਹਨਾਂ ਦੇ ਅੰਦਰ ਦਾ ਟਿਕਾ ਹੀ ਨਹੀਂ ਬਣਦਾ। ਥਾਕੇ ਨੈਣ ਸ਼ਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਬਾਬਾ ਜੀ ਕਹਿੰਦੇ ਨੇ, ਬਾਬਾ ਕਬੀਰ ਸਾਹਿਬ ਕਹਿੰਦੇ ਨੇ ਅੱਖਾਂ ਥੱਕ ਗਈਆਂ, ਥੱਕ ਗਈਆਂ ਦਾ ਮਤਲਬ ਪਤਾ ਕੀ ਹੈ? ਵੈਸੇ ਥੱਕਦੀਆਂ ਨਹੀਂ ਅੱਖਾਂ, ਥੱਕ ਗਈਆਂ ਦਾ ਮਤਲਬ ਹੈ ਜੋਤ ਦਾ ਘੱਟ ਹੋ ਜਾਣਾ। ਜਿਵੇਂ ਜਿਵੇਂ ਬੰਦੇ ਦਾ ਸਰੀਰ ਬਜ਼ੁਰਗੀ ਵੱਲ ਜਾਂਦਾ ਹੈ, ਅੱਖਾਂ ਦੀ ਜੋਤ ਘਟਦੀ ਹੈ। ਜਿਵੇਂ ਜਿੰਨੀ ਐਨਰਜੀ, ਜਿੰਨੀ ਤਾਕਤ ਬੰਦੇ ਕੋਲੋਂ ਬਚਪਨ ਜਵਾਨੀ ਵਿੱਚ ਹੁੰਦੀ ਹੈ, ਉਨੀ ਬੁਢੇਪੇ ਵਿੱਚ ਥੋੜ੍ਹਾ ਹੈਗੀ ਹੈ। ਹੁਣ ਉਹ ਥਾਕੇ ਨੈਣ, ਅੱਖਾਂ ਥੱਕ ਗਈਆਂ, ਕਮਜ਼ੋਰ ਹੋ ਗਈਆਂ। ਸ਼ਰਵਣ ਸੁਣ ਥਾਕੇ, ਸੁਣ ਸੁਣ ਕੇ ਕੰਨ ਕਮਜ਼ੋਰ ਹੋ ਗਏ, ਸਰੋਤ ਘਟ ਗਈ। ਪਾਤਸ਼ਾਹ ਜੀ ਕਹਿੰਦੇ ਨੇ ਥਾਕੀ ਸੁੰਦਰ ਕਾਇਆ, ਜਿਹੜੀ ਕਾਇਆ ਬੜੀ ਸੁੰਦਰ ਸੀ ਇਹ ਵੀ ਥੱਕ ਗਈ। ਭਾਵ ਇਹਦੇ ਅੰਦਰ ਦਾ ਬਲ ਵੀ ਕਮਜ਼ੋਰ ਹੋ ਗਿਆ, ਘਟ ਗਿਆ। ਹੁਣ ਇੰਨਾ ਕਮਜ਼ੋਰ ਹੋ ਗਿਆ, ਬਾਬਾ ਜੀ ਕਹਿੰਦੇ ਨੇ ਜਿਹੜਾ ਕੁੱਜਾ ਸਰਾਣੇ ਪਿਆ ਨਾ ਪਾਣੀ ਦਾ ਭਰਿਆ ਹੋਇਆ, ਉਹ ਵੀ ਨਹੀਂ ਚੁੱਕਿਆ ਜਾਂਦਾ ਹੁਣ, ਇੰਨੀ ਕਮਜ਼ੋਰੀ ਆ ਗਈ। ਇਹ ਉਹੀ ਬੰਦਾ ਨਾ ਇੱਕ ਸਮੇਂ ਬਾਬਾ ਜੀ ਕਹਿੰਦੇ ਨੇ ਥਲ ਡੂੰਗਰ ਪਵੇ ਓਮ, ਧਰਤੀ ਤੇ ਭੱਜਾ ਫਿਰਦਾ ਸੀ ਇੱਧਰ ਨੂੰ ਉੱਧਰ ਨੂੰ, ਵੱਡੇ ਵੱਡੇ ਪਰਬਤਾਂ ਤੇ ਚੜ੍ਹਨ ਲੱਗਿਆਂ ਸਮਾਂ ਨਹੀਂ ਸੀ ਲਾਂਦਾ, ਵੱਡੀਆਂ ਵੱਡੀਆਂ ਟੀਸੀਆਂ ਮਿੰਟਾਂ 'ਚ ਫਤਿਹ ਕਰ ਜਾਂਦਾ ਸੀ। ਬਾਬਾ ਜੀ ਕਹਿੰਦੇ ਨੇ ਅੱਜ ਘਰ ਦੇ ਜੀ ਘਰੋਂ ਬਾਹਰ ਗਏ ਤੇ ਬਾਹਰ ਜਾਣ ਲੱਗਿਆ ਕਹਿੰਦੇ ਨੇ ਬਾਪੂ ਸਾਨੂੰ ਟਾਈਮ ਲੱਗ ਜਾਣਾ ਹੈ, ਪਾਣੀ ਦਾ ਕੁੱਜਾ ਭਰ ਕੇ ਤੇਰੇ ਸਰਾਣੇ ਰੱਖ ਚੱਲੇ ਆ, ਪਿਆਸ ਲੱਗੀ ਤੇ ਪਾਣੀ ਪੀ ਲਈ। ਚਲੇ ਗਏ ਘਰ ਦੇ ਜੀ, ਬਾਪੂ ਨੂੰ ਪਿਆਸ ਲੱਗੀ, ਇੰਨੀ ਵੀ ਸਰੀਰ ਦੇ ਅੰਦਰ ਤਾਕਤ ਨਹੀਂ ਕਿ ਕੁੱਜਾ ਪਾਣੀ ਦਾ ਚੁੱਕ ਕੇ ਪਾਣੀ ਪੀ ਕੇ ਪਿਆਸ ਬੁਝਾ ਲਏ। ਸਰੀਰ ਤੇ ਉਹੀ ਹੈ ਨਾ, ਹੋਇਆ ਕਿ ਬਲ ਘਟ ਗਿਆ, ਤਾਕਤ ਘਟ ਗਈ। ਸਾਹਿਬ ਕਹਿੰਦੇ ਨੇ ਥਾਕੇ ਨੈਣ ਸ਼ਰਵਣ ਸੁਣ ਸੁਣ ਥਾਕੇ, ਥਾਕੀ ਸੁੰਦਰ ਕਾਇਆ, ਜਰਾ ਹਾਕ ਦੀ ਸਭ ਮਤ ਥਾਕੀ। ਪਾਤਸ਼ਾਹ ਕਹਿੰਦੇ ਨੇ ਜਦੋਂ ਜਰਾ ਹਾਕ ਦੀ, ਜਰਾ ਕਹਿੰਦੇ ਨੇ ਬਜ਼ੁਰਗੀ ਨੂੰ, ਬੁਢੇਪੇ ਨੂੰ, ਜਦੋਂ ਬੁਢੇਪੇ ਨੇ ਆਵਾਜ਼ ਮਾਰੀ, ਪਾਤਸ਼ਾਹ ਕਹਿੰਦੇ ਨੇ ਜਰਾ ਹਾਕ ਦੀ, ਹਾਕ ਕਹਿੰਦੇ ਨੇ ਆਵਾਜ਼ ਨੂੰ, ਜਦੋਂ ਬੁਢੇਪੇ ਨੇ ਆਵਾਜ਼ ਮਾਰੀ ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਜਰਾ ਹਾਕ ਦੀ ਸਭ ਮਤ ਥਾਕੀ, ਸਾਰੇ ਥੱਕ ਗਏ, ਪਰ ਏਕ ਨਾ ਥਾਕਸ ਮਾਇਆ। ਬਾਬਾ ਜੀ ਕਹਿੰਦੇ ਨੇ ਜਿਹੜੀ ਮਾਇਆ ਵਾਲੀ ਬਿਰਤੀ ਸੀ ਉਹ ਨਹੀਂ ਥੱਕੀ, ਉਹ ਨਹੀਂ ਥੱਕੀ ਹੋਈ ਅਜੇ। ਅਜੇ ਵੀ ਲੋਚਾ ਸੰਸਾਰ ਦੇ ਅੰਦਰ ਕੁਝ ਨਾ ਕੁਝ ਹੈ ਮਨ ਦੇ ਅੰਦਰ। ਮੰਜੇ ਤੇ ਪਿਆ ਵੀ ਸੋਚ ਰਿਹਾ ਅਜੇ ਨਾ ਅਜੇ ਮੰਜੇ ਤੇ ਪਿਆ ਹੋਇਆ ਵੀ ਖਿਆਲ ਕੀ ਹੈ, ਮੈਂ ਫਿਰ ਤੰਦਰੁਸਤ ਹੋ ਜਾਵਾਂ, ਮੇਰਾ ਫਿਰ ਲੋ ਵਰਗਾ ਫਿਰ ਸਰੀਰ ਹੋ ਜਾਏ। ਅਜੇ ਸਤਿਗੁਰ ਕਹਿੰਦੇ ਨੇ ਐਸੀ ਅਵਸਥਾ ਬਣ ਗਈ ਹੈ, ਜਰਾ ਹਾਕ ਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਬਾਵਰੇ, ਬਾਬਾ ਜੀ ਕਹਿੰਦੇ ਨੇ ਹੇ ਮੂਰਖ ਬੰਦੇ, ਤੈਂ ਗਿਆਨ ਵਿਚਾਰ ਨਾ ਪਾਇਆ, ਤੂੰ ਕਦੀ ਸੋਚਿਆ ਹੀ ਨਹੀਂ, ਤੇਰੇ ਅੰਦਰ ਇਹ ਗਿਆਨ ਦੀ ਗੱਲ ਕਦੇ ਉਪਜੀ ਨਹੀਂ। ਕਾਰਨ ਕੀ ਹੈ? ਕਿਉਂਕਿ ਮਨ ਬਿਰਤੀ ਸੰਸਾਰ ਦੇ ਪਦਾਰਥਾਂ ਦੇ ਨਾਲ ਜੁੜ ਗਈ। ਇਹਨੂੰ ਸਤਿਗੁਰ ਜੀ ਅੱਜ ਇਸ ਸ਼ਬਦ ਵਿੱਚ ਕਹਿ ਰਹੇ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਹਿਬ ਕਹਿੰਦੇ ਨੇ ਇੱਕ ਉਪਜੈ, ਇੱਕ ਉਹ ਨੇ ਜਿਹੜੇ ਪੈਦਾ ਹੋਏ, ਉਪਜੇ, ਸੰਸਾਰ ਦੇ ਵਿੱਚ ਆਏ, ਖੁਸ਼ੀਆਂ ਨੇ। ਇੱਕ ਬਿਨਸ ਜਾਹੇ, ਇੱਕ ਉਹ ਨੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਮਰ ਰਹੇ ਨੇ। ਇੱਕੋ ਵੇਲੇ ਚ ਹੋ ਰਿਹਾ ਨਾ ਸਾਰਾ ਕੁਝ। ਉਸੇ ਹਸਪੀਟਲ ਦੇ ਇੱਕ ਕਮਰੇ ਵਿੱਚ ਕੋਈ ਮਰ ਰਿਹਾ ਹੈ, ਨਾਲ ਦੇ ਕਮਰੇ ਵਿੱਚ ਕਿਸੇ ਦਾ ਜਨਮ ਹੋ ਰਿਹਾ ਹੈ। ਉਹ ਨਾਲ ਦੇ ਕਮਰੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕੋਈ ਆਇਆ ਹੈ, ਤੇ ਦੂਜੇ ਕਮਰੇ ਦੇ ਵਿੱਚ ਕੀਰਨੇ ਪੈ ਰਹੇ ਨੇ, ਕੋਈ ਚਲਾ ਗਿਆ। ਸਤਿਗੁਰ ਕਹਿੰਦੇ ਨੇ ਉਪਜੈ ਇੱਕ ਬਿਨਸ ਜਾਹੇ, ਪਰ ਪਾਤਸ਼ਾਹ ਕਹਿੰਦੇ ਨੇ ਹੁਕਮੈ ਆਵੇ ਜਾਏ। ਇਹ ਖੇਡ ਪ੍ਰਮਾਤਮਾ ਦੇ ਹੁਕਮ ਦੀ ਹੈ, ਕਿਉਂਕਿ ਜਨਮ ਤੇ ਮਰਨ ਉਹਦੇ ਹੁਕਮ ਦੇ ਵਿੱਚ ਹੈ, ਉਹਦਾ ਵਰਤਾਰਾ ਹੈ ਕੁਦਰਤ ਦਾ। ਇਹ ਕੁਦਰਤ ਦੀ ਖੇਡ ਹੈ, ਇੱਥੇ ਜੰਮਣਾ ਤੇ ਮਰਨਾ, ਆਣਾ ਤੇ ਜਾਣਾ। ਸਤਿਗੁਰ ਜੀ ਕਹਿੰਦੇ ਨੇ ਪਰ ਹੋਇਆ ਕਿ ਕਾਮ ਕ੍ਰੋਧ ਕਾ ਚੋਲੜਾ। ਸਭ ਕਹਿੰਦੇ ਨੇ ਕਾਮ ਕ੍ਰੋਧ ਆਦਿਕ ਵਿਸ਼ਿਆਂ ਦੇ ਨਾਲ ਭਰਿਆ ਹੋਇਆ ਜਿਹੜਾ ਇਹ ਚੋਲਾ ਸੀ, ਚੋਲਾ ਕੀ? ਸਰੀਰ। ਸਰੀਰ ਨੂੰ ਸਤਿਗੁਰ ਜੀ ਚੋਲਾ ਕਹਿ ਰਹੇ ਨੇ। ਜਿਵੇਂ ਬੰਦਾ ਤਨ ਤੇ ਕੱਪੜੇ ਪਾਉਂਦਾ ਹੈ, ਹੁਣ ਜੇ ਕੱਪੜੇ ਮੈਲੇ ਹੋਣ ਤੇ ਦਾਗ ਨਜ਼ਰ ਆਉਂਦਾ ਹੈ ਨਾ, ਪਰ ਸਤਿਗੁਰ ਕਹਿੰਦੇ ਨੇ ਇਹ ਚੋਲਾ ਐਸਾ ਹੈ ਸਰੀਰ ਦਾ, ਇਹਦੇ ਅੰਦਰ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਹੈ, ਪਰ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ। ਇਹ ਐਸੇ ਦਾਗ ਨੇ ਜਿਹੜੇ ਅੰਦਰ ਹੀ ਨੇ, ਪਰ ਕਿਸੇ ਨੂੰ ਨਹੀਂ ਦਿਸਦੇ ਪਏ। ਪਰ ਪਾਤਸ਼ਾਹ ਜੀ ਕਹਿੰਦੇ ਨੇ ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ। ਸਭ ਕਹਿੰਦੇ ਨੇ ਸਾਰਿਆਂ ਨੇ ਆਪਣੇ ਗਲ ਵਿੱਚ ਪਾਇਆ ਹੋਇਆ। ਇਹ ਐਸਾ ਚੋਲਾ ਹੈ, ਸਤਿਗੁਰ ਕਹਿੰਦੇ ਨੇ ਜਿਹਦੇ ਤੋਂ ਕੋਈ ਨਹੀਂ ਬਚਿਆ। ਇਹ ਸਭ ਨੂੰ ਆਪਣੇ ਗਲ ਵਿੱਚ ਪਾਣਾ ਪੈਂਦਾ ਹੈ, ਕਿਉਂਕਿ ਕੁਦਰਤੀ ਨੇਮ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜੰਮਣ ਮਰਨ ਨਾ ਚੁੱਕਈ, ਜੰਮਣਾ ਤੇ ਮਰਨਾ ਇਹ ਚੁੱਕੇਗਾ ਨਹੀਂ, ਖਤਮ ਨਹੀਂ ਹੋਏਗਾ। ਨਾ ਜਿਹਨੇ ਜਨਮ ਲਿਆ ਉਹਨੇ ਸਦਾ ਰਹਿਣਾ ਹੈ, ਨਾ ਜਿਹੜਾ ਮਰ ਗਿਆ ਇਹ ਹੈ ਵੀ ਇਹ ਦੁਬਾਰਾ ਜੰਮੇਗਾ ਨਹੀਂ। ਸਤਿਗੁਰੂ ਜੀ ਕਹਿੰਦੇ ਨੇ ਖੇਡ ਹੈ, ਚੱਲ ਰਹੀ ਹੈ। ਜੰਮਣ ਮਰਨ ਨਾ ਚੁੱਕਈ, ਰੰਗ ਲੱਗਾ ਦੂਜੇ ਪਾਏ। ਪਰ ਪਾਤਸ਼ਾਹ ਜੀ ਕਹਿੰਦੇ ਨੇ ਵਿਚਾਰ ਇਸ ਗੱਲ ਦੀ ਹੈ ਵੀ ਇੰਦੀ ਪ੍ਰੀਤ ਰੰਗ, ਰੰਗ ਦਾ ਮਤਲਬ ਹੈ ਪ੍ਰੇਮ, ਪ੍ਰੇਮ ਦਾ ਮਤਲਬ ਹੈ ਪ੍ਰੀਤ, ਮੋਹ। ਇਹਦਾ ਜਿਹੜਾ ਮੋਹ ਹੈ, ਇਹਦੀ ਜਿਹੜੀ ਪ੍ਰੀਤ ਹੈ ਕਿੱਥੇ ਲੱਗੀ ਹੋਈ ਹੈ? ਸਤਿਗੁਰ ਕਹਿੰਦੇ ਨੇ ਦੂਜੇ ਪਾਏ। ਦੂਜੇ ਪਾਏ ਦਾ ਮਤਲਬ ਹੈ ਦੂਜੇ ਪਾਸੇ। ਜਿੱਥੇ ਮਨ ਜੋੜਨਾ ਚਾਹੀਦਾ ਸੀ ਉੱਥੇ ਜੋੜਿਆ ਨਹੀਂ ਹੈ। ਹੋਇਆ ਕਿ ਸਤਿਗੁਰ ਕਹਿੰਦੇ ਨੇ ਜਿਹੜਾ ਕਾਮ ਕ੍ਰੋਧ ਕਾ ਚੋਲੜਾ ਸੀ ਨਾ, ਇਹ ਹੋਰ ਮਲੀਨ ਹੁੰਦਾ ਗਿਆ, ਹੋਰ ਮਲੀਨ ਹੁੰਦਾ ਗਿਆ। ਸਤਿਗੁਰ ਜੀ ਬਾਣੀ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਐਸਾ ਜੀਵਨ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹੜਾ ਸਮਝਦਾ ਉਹਨੂੰ ਮਿਲਦਾ ਹੈ, ਜਿਹੜਾ ਨਹੀਂ ਸਮਝਦਾ ਉਹ ਉੱਥੇ ਰਹਿੰਦਾ ਹੈ। ਇਹ ਤੇ ਭਾਂਡਾ ਹੈ ਸਾਧ ਸੰਗਤ, ਜਿਹੜਾ ਪਾ ਕੇ ਇੱਥੋਂ ਪਦਾਰਥ ਲੈ ਜਾਏਗਾ ਉਹਨੂੰ ਮਿਲ ਜਾਏਗਾ, ਜਿਹੜਾ ਨਹੀਂ ਲਿਜਾਏਗਾ ਉਹ ਖਾਲੀ ਚਲਾ ਜਾਏਗਾ। ਹੁਣ ਇਹ ਵੀ ਸਮਝਣ ਵਾਲੀ ਗੱਲ ਹੈ ਵੀ ਸੰਸਾਰ ਸਮਾਜ ਦੇ ਅੰਦਰ ਦੁਨਿਆਵੀ ਤੌਰ ਤੇ ਹਰ ਇੱਕ ਇਨਸਾਨ, ਦੇਖੋ ਕੋਈ ਸਮਾਜ ਦਾ ਬੰਦਾ ਜਦੋਂ ਆਪਾਂ ਘਰੋਂ ਬਾਹਰ ਨਿਕਲਨੇ ਆ, ਰਾਤ ਦਾ ਸਮਾਂ ਹੋਵੇ, ਬੰਦੇ ਨੂੰ ਕਿਸ ਤੋਂ ਡਰ ਲੱਗਦਾ ਹੈ?
ਕਿੰਦੇ ਤੋਂ ਡਰ ਲੱਗਦਾ ਹੈ? ਸੱਚ ਵਿੱਚ ਸਭ ਤੋਂ ਜ਼ਿਆਦਾ ਡਰ ਕਿੰਦੇ ਤੋਂ ਲੱਗਦਾ ਹੈ? ਪਹਿਲਾ ਖਿਆਲ ਮਨ 'ਚ ਕੀ ਆਉਂਦਾ ਹੈ? ਅੱਧੀ ਰਾਤ ਨੂੰ ਘਰੋਂ ਬਾਹਰ ਨਿਕਲਿਆ ਕੋਈ ਲੁੱਟ ਨਾ ਲਵੇ, ਕੋਈ ਮਾਰ ਨਾ ਦੇਵੇ। ਮਾਰਨਾ ਕਿੰਨੇ ਆ, ਲੁੱਟਣਾ ਕਿੰਨੇ ਆ? ਕਿਸੇ ਪਸ਼ੂ ਨੇ, ਕਿਸੇ ਪੰਛੀ ਨੇ? ਨਹੀਂ। ਕਿੰਨੇ ਮਾਰਨਾ, ਕਿੰਨੇ ਲੁੱਟਣਾ? ਬੰਦੇ ਨੇ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਇੱਕ ਐਸਾ ਸਮਾਜ ਮੈਂ ਸਿਰਜਣਾ ਚਾਹਨਾ ਜਿੱਥੇ ਤੂੰ ਰਾਤ ਨੂੰ ਵੀ ਘਰੋਂ ਬਾਹਰ ਨਿਕਲੇ ਤੇ ਤੇਰੇ ਮਨ 'ਚ ਇਹ ਖੌਫ ਨਾ ਹੋਵੇ ਵੀ ਮੈਨੂੰ ਕੋਈ ਮਾਰੇ। ਇਹ ਚੋਲਾ ਜਦੋਂ ਇਹਨਾਂ ਵਿਕਾਰਾਂ ਤੋਂ, ਇਸ ਵਿਕਾਰਾਂ ਤੋਂ ਸਾਫ਼ ਹੋਏਗਾ ਨਾ, ਜਦੋਂ ਐਸਾ ਸਮਾਜ ਤਾਂ ਹੀ ਬਣ ਸਕਦਾ ਹੈ। ਗੁਰਬਾਣੀ ਸਾਨੂੰ ਐਸਾ ਸਮਾਜ ਦੇ ਰਹੀ ਹੈ, ਐਸੇ ਸੰਸਾਰ ਦੇ ਜੀ ਦੇ ਰਹੀ ਹੈ, ਪਰ ਸਾਡੀ ਵਿਡੰਬਣਾ ਇਹ ਹੈ ਅਸੀਂ ਖੁਦ ਐਸੀ ਵਿਚਾਰ, ਐਸੀ ਸੋਚ ਲੈਣ ਦੇ ਲਈ ਯਤਨਸ਼ੀਲ ਨਹੀਂ ਹਾਂ, ਕਿਉਂਕਿ ਸਾਨੂੰ ਸੰਸਾਰ ਦੇ ਅੰਦਰ ਜੋ ਵਰਤਾਰਾ ਵਰਤ ਰਿਹਾ ਉਹ ਬੜਾ ਚੰਗਾ ਲੱਗ ਰਿਹਾ। ਆਪਾਂ ਕਹਿੰਦੇ ਹਾਂ ਬਸ ਇਹ ਠੀਕ ਹੈ ਜਿਹਦੇ ਵਿੱਚ ਆਪਾਂ ਵਿਚਰ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਜਿਸ ਸਮੇਂ ਦੇ ਅੰਦਰ ਨਿਕਲੇ, ਤੁਸੀਂ ਸਤਿਗੁਰਾਂ ਦਾ ਪੁਰਬ ਮਨਾ ਕੇ ਗਏ ਹੋ ਪਿਛਲੇ ਦਿਨਾਂ ਵਿੱਚ, ਅੱਜ ਵੀ ਨਗਰ ਕੀਰਤਨ ਵਿੱਚ ਤੁਸੀਂ ਸ਼ਾਮਲ ਹੋਏ ਹੋ, ਬੜਾ ਰੋਲਾ ਰੱਪਾ ਪਾ ਲਿਆ ਇਹਨਾਂ ਦਿਨਾਂ ਦੇ ਵਿੱਚ। ਪਰ ਸੋਚਣ ਵਾਲੀ ਗੱਲ ਹੈ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਸੋਚ ਵਿੱਚੋਂ ਕਿਹੜਾ ਇੱਕ ਮੋਤੀ ਹੈ ਜਿਹਨੂੰ ਅਸੀਂ ਆਪਣੇ ਜੀਵਨ ਦਾ ਆਧਾਰ ਬਣਾਇਆ ਹੈ? ਕੁਝ ਬਦਲਿਆ ਸਾਡੇ ਵਿੱਚੋਂ, ਸਾਡੇ ਸਮਾਜ ਵਿੱਚੋਂ? ਸਮਾਜ ਵਿੱਚ ਉਦੋਂ ਹੀ ਬਦਲਣਾ ਜਦੋਂ ਅਸੀਂ, ਕਿਉਂਕਿ ਸਮਾਜ ਵਿੱਚ ਕੋਈ ਹੋਰ ਥੋੜਾ ਰਹਿੰਦਾ, ਅਸੀਂ ਤੇ ਰਹਿੰਦੇ ਹਾਂ। ਸਮਾਜ ਸਾਡੇ ਨਾਲ ਬਣਦਾ ਹੈ ਨਾ, ਸਮਾਜ ਕਿਸੇ ਹੋਰ ਨਾਲ ਥੋੜਾ ਬਣਦਾ ਹੈ। ਅਸੀਂ ਬਦਲਾਂਗੇ ਤੇ ਸਮਾਜ ਬਦਲਣਾ ਹੈ, ਸਮਾਜ ਬਦਲੇਗਾ ਤੇ ਸੰਸਾਰ ਬਦਲਣਾ ਹੈ। ਡਰ ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਸਾਡੇ ਸਮਾਜ ਵਿੱਚ ਚੋਰੀ ਹੋਵੇ, ਪਰ ਕਮਾਲ ਦੀ ਗੱਲ ਹੈ, ਚੋਰੀ ਕਰਨ ਵਾਲਾ ਕੌਣ ਹੈ? ਚੋਰੀਆਂ ਕਰਨ ਵਾਲਾ ਕੋਈ ਬੰਦਾ ਹੀ ਹੈ ਨਾ, ਕੋਈ ਪਸ਼ੂ ਜਾਂ ਪੰਛੀ ਥੋੜਾ ਜਿਹੜਾ ਰਾਤ ਨੂੰ ਕੋਈ ਚੋਰੀ ਕਰਕੇ ਜਾਂਦਾ ਹੈ। ਹੁਣ ਸਤਿਗੁਰ ਪਾਤਸ਼ਾਹ ਜੀ ਇਹ ਗੱਲ ਕਹਿ ਰਹੇ ਨੇ, ਸਤਿਗੁਰ ਕਹਿੰਦੇ ਨੇ ਇਹ ਚੋਲਾ ਹੈ, ਇਹ ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ। ਪਰ ਪਾਤਸ਼ਾਹ ਜੀ ਕਹਿੰਦੇ ਨੇ ਜੰਮਣ ਮਰਨਾ ਚੁੱਕਈ ਰੰਗ ਲੱਗਾ ਦੂਜੇ ਪਾਏ। ਹੁਣ ਇਹ ਕਿਉਂ ਨਹੀਂ ਬਦਲਦਾ ਪਿਆ? ਕਿਉਂਕਿ ਇਹਦਾ ਪ੍ਰੇਮ, ਇਹਦੀ ਪ੍ਰੀਤ, ਇਹਦੀ ਸਾਂਝ ਦੂਜੇ ਭਾਏ, ਦੂਜੇ ਭਾਏ ਦਾ ਮਤਲਬ ਹੈ ਦੂਜੇ ਪਾਸੇ ਲੱਗੀ ਹੋਈ ਹੈ। ਪਰਮਾਤਮਾ ਨੂੰ ਛੱਡ ਕੇ, ਰੱਬ ਜੀ ਦੇ ਗੁਣਾਤਮਕ ਪੱਖ ਨੂੰ ਛੱਡ ਕੇ ਸੰਸਾਰਿਕ ਪੱਖ ਨਾਲ ਜੁੜੀ ਹੋਈ ਹੈ। ਪਾਤਸ਼ਾਹ ਜੀ ਨੇ ਇਸੇ ਕਰਕੇ ਬਾਣੀ ਵਿੱਚ ਕਿਹਾ ਨਾ, ਸ਼ਬਦ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਅਵਤਰ ਆਏ ਕਹਾਂ ਤੁਮ ਕੀਨਾ। ਬਾਬਾ ਜੀ ਕਹਿੰਦੇ ਨੇ ਜਨਮ ਲੈ ਕੇ ਤੂੰ ਕੀ ਕਰ ਲਿਆ? ਤੇਰੇ ਤੋਂ ਪਹਿਲੋਂ ਬੜੇ ਜੰਮੇ, ਤੂੰ ਵੀ ਜੰਮਿਆ ਤੇ ਤੂੰ ਵੀ ਮਰ ਗਿਆ, ਤੂੰ ਕੀ ਕਰ ਲਿਆ? ਕੈਸੀ ਕਿੰਨੇ ਕਿੰਨੇ ਸਪਸ਼ਟ ਸ਼ਬਦ ਨੇ। ਬਾਬਾ ਜੀ ਕਹਿੰਦੇ ਨੇ ਅਵਤਰ ਆਏ ਕਹਾਂ ਤੁਮ ਕੀਨਾ, ਜੇ ਜਨਮ ਲੈ ਲਿਆ ਤੇ ਜਨਮ ਲੈ ਕੇ ਤੂੰ ਕੀ ਕਰ ਲਿਆ? ਰਾਮ ਕੋ ਨਾਮ ਨਾ ਕਬਹੂ ਲੀਨਾ, ਤੂੰ ਰੱਬ ਜੀ ਦਾ ਨਾਮ ਕਦੇ ਨਹੀਂ ਲਿਆ। ਹੁਣ ਨਾਮ ਲੈਣ ਦਾ ਮਤਲਬ ਕੀ ਹੈ? ਧਿਆਨ ਦੇਣਾ, ਜਿਹੜੀ ਰੱਬ ਦੀ ਕਲਪਨਾ ਹੈ ਨਾ, ਇਹ ਜਿਹੜੇ ਸੰਸਾਰ ਦੇ ਅੰਦਰ ਸਤਪੁਰਸ਼ ਨੇ ਨਾ, ਇਹਨੂੰ ਇੰਜ ਸਮਝ ਲਓ ਵੀ ਅਸੀਂ ਸਾਡੇ ਸਮਾਜ ਵਿੱਚ ਦੋ ਤਰ੍ਹਾਂ ਦੇ ਲੋਕ ਨੇ। ਇੱਕ ਉਹ ਨੇ ਜਿਹੜੇ ਕਹਿੰਦੇ ਨੇ ਰੱਬ ਹੈ ਹੀ ਨਹੀਂ, ਇੱਕ ਉਹ ਕਹਿੰਦੇ ਨੇ ਜਿਹੜੇ ਕਹਿੰਦੇ ਨੇ ਰੱਬ ਹੈ ਤੇ ਸਭ ਕੁਝ ਹੈ, ਸਾਰੀ ਖੇਡ ਪਰਮਾਤਮਾ ਦੀ ਹੈ। ਹੁਣ ਧਿਆਨ ਦੇਣਾ, ਦੋਨਾਂ ਵਿੱਚੋਂ ਗਲਤ ਕੋਈ ਵੀ ਨਹੀਂ ਹੈ। ਜਿਹੜੇ ਕਹਿੰਦੇ ਨੇ ਰੱਬ ਨਹੀਂ ਹੈ, ਗਲਤ ਉਹ ਵੀ ਨਹੀਂ ਹੈ। ਜਿਹੜੇ ਕਹਿੰਦੇ ਨੇ ਰੱਬ ਹੈ, ਗਲਤ ਉਹ ਵੀ ਨਹੀਂ ਹੈਗੇ। ਹੁਣ ਵਿਚਾਰਨ ਵਾਲੀ ਗੱਲ ਕੀ ਹੈ? ਜਿਹੜੇ ਸੰਸਾਰ ਦੇ ਅੰਦਰ ਸਤਪੁਰਸ਼ ਨੇ ਨਾ, ਜਿਨ੍ਹਾਂ ਨੇ ਰੱਬ ਦੀ ਹੋਂਦ ਸੰਸਾਰ ਵਿੱਚ ਬਣਾਈ ਹੈ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪਰਮਾਤਮਾ ਦੀ ਪ੍ਰੈਜ਼ੈਂਸ ਦੀ, ਉਹਦੀ ਹੋਂਦ ਦੀ ਗੱਲ ਹਰ ਥਾਂ ਤੇ ਕਰਦੇ ਨੇ। ਸਾਹਿਬ ਕਹਿੰਦੇ ਨੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਕਿਉਂ ਕਰਦੇ ਨੇ? ਤਾਂ ਕਿ ਉਹਦੀ ਮੌਜੂਦਗੀ ਸਾਡੇ ਅੰਦਰ ਦੀ ਅਗਿਆਨਤਾ ਨੂੰ ਮਾਰੇ, ਤਾਂ ਕਿ ਉਹਦੀ ਮੌਜੂਦਗੀ ਸਾਡੇ ਅੰਦਰ ਦੇ ਪਾਪ ਨੂੰ ਮਾਰੇ। ਕੈਮਰਾ ਲੱਗਾ ਹੋਵੇ ਨਾ, ਚੋਰ ਚੋਰੀ ਕਰਦਿਆਂ ਹੋਇਆਂ ਹੱਥ ਅੱਗੇ ਵਧਾ ਕੇ ਵੀ ਪਿੱਛੇ ਕਰ ਲੈਂਦਾ ਜੇ ਉਹਨੂੰ ਕੈਮਰਾ ਦਿਸਦਾ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਮੈਨੂੰ ਵੇਖ ਰਿਹਾ ਕੋਈ। ਜੇ ਬਾਬਾ ਨਾਨਕ ਜੀ ਕਹਿੰਦੇ ਨੇ ਤੂੰ ਪਰਮਾਤਮਾ ਦੀ ਹਜ਼ੂਰੀ ਨੂੰ ਸਮਝ ਲੈ ਤੇ ਪਾਪ ਖਤਮ ਹੋ ਜਾਏਗਾ, ਚੋਰੀ ਖਤਮ ਹੋ ਜਾਏਗੀ, ਵਰਤਾਰੇ ਸੰਸਾਰ ਦੇ ਅੰਦਰ ਜਿਹੜੇ ਹੋ ਰਹੇ ਨੇ ਉਹ ਖਤਮ ਹੋ ਜਾਣਗੇ। ਹੁਣ ਗੁਰੂ ਨਾਨਕ ਪਾਤਸ਼ਾਹ ਹੀ ਗੱਲ ਤੇ ਕਰ ਰਹੇ ਨੇ। ਸਾਹਿਬ ਜੀ ਕਹਿੰਦੇ ਨੇ ਰੰਗ ਲੱਗਾ ਦੂਜੈ ਪਾਏ। ਸਾਹਿਬ ਕਹਿੰਦੇ ਨੇ ਹੁਣ ਜੰਮਣ ਮਰਨ ਤਾਂ ਮੁੱਕੇਗਾ ਨਾ ਜੇ ਇਹਦੀ ਪ੍ਰੀਤ ਦੂਜੇ ਭਾਏ ਨਾਲੋਂ ਟੁੱਟ ਕੇ ਇੱਕ ਨਾਲ ਲੱਗ ਜਾਏ। ਇੱਕ ਕੀ ਹੈ? ਪਰਮਾਤਮਾ ਦੀ ਹਜ਼ੂਰੀ, ਪਰਮਾਤਮਾ ਦੀ ਹੋਂਦ, ਰੱਬ ਜੀ ਦੀ ਹੋਂਦ ਜਦੋਂ ਉਹਦੇ ਵਾਲੇ ਪਾਸੇ ਲੱਗ ਜਾਏਗੀ, ਫਿਰ ਪਾਤਸ਼ਾਹ ਕਹਿੰਦੇ ਨੇ ਦੂਜੀਆਂ ਸਾਰੀਆਂ ਚੀਜ਼ਾਂ ਆਪਣੇ ਆਪ ਨਸ਼ਰ ਹੋ ਜਾਣਗੀਆਂ, ਖਤਮ ਹੋ ਜਾਣਗੀਆਂ, ਇਸ ਸੰਸਾਰ ਦੇ ਅੰਦਰ ਮੁੱਕ ਜਾਣਗੀਆਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਬੰਧਨ ਬੰਦ ਭਵਾਈਐ। ਭਟਕ ਕਿਉਂ ਰਿਹਾ ਹੈ? ਬੰਧਨਾਂ ਕਰਕੇ। ਬੰਧਨ ਕਿਸ ਚੀਜ਼ ਦੇ ਨੇ? ਸੰਸਾਰ ਦੇ ਪਦਾਰਥਾਂ ਦੇ, ਵਸਤੂਆਂ ਦੇ। ਜੋ ਬੰਦੇ ਨੂੰ ਹੋਂਦ ਨਜ਼ਰ ਆ ਰਹੀ, ਚੀਜ਼ਾਂ ਦਿਸ ਰਹੀਆਂ ਨੇ, ਹੈ ਸਭ ਕੁਝ, ਪਰ ਰੋਣਾ ਫਿਰ ਵੀ ਨਹੀਂ ਮੁੱਕਦਾ ਪਿਆ। ਕਿਉਂ ਨਹੀਂ ਮੁੱਕਦਾ ਪਿਆ? ਕਿਉਂਕਿ ਚਿੰਤਾ ਕੱਲ ਦੀ ਲੱਗੀ ਹੋਈ ਹੈ। ਕੱਲ ਦੀ ਨਹੀਂ, ਮਾਫ ਕਰਨਾ, ਅੱਜ ਹਰ ਬੰਦੇ ਕੋਲ ਇੰਨਾ ਹੈ ਕਿ ਸ਼ਾਇਦ ਉਹਨੂੰ ਸਾਲ ਭਰ ਤੱਕ, ਮੈਂ ਬੜਾ ਛੋਟਾ ਜਿਹਾ ਅਨੁਮਾਨ ਦੱਸ ਰਿਹਾ ਵੀ ਸ਼ਾਇਦ ਉਹ ਸੋਚ ਕੇ ਜਿੰਨਾ ਉਹ ਰੋਜ਼ ਦਾ ਖਾਂਦਾ ਹੈ, ਉਹਦੇ ਕੋਲੋਂ 2-4 ਸਾਲ ਤੱਕ ਦਾ ਜੁੜਿਆ ਹੋਇਆ ਹੈ, ਪਰ ਫਿਰ ਵੀ ਸੋਚ ਕਿੱਥੇ ਖੜੀ ਹੋਈ ਹੈ ਵੀ ਮੈਂ ਅੱਜ ਜੋ ਹੈ ਉਹ ਇੰਨਾ ਆ ਜਾਏ। ਜੇ ਅੱਜ ਨਹੀਂ ਆਇਆ ਤੇ ਬੰਦਾ ਕਹਿੰਦਾ ਅੱਜ ਦਾ ਦਿਨ ਖਰਾਬ ਗਿਆ, ਗੰਦਾ ਗਿਆ, ਅੱਜ ਕੁਝ ਵੀ ਨਹੀਂ ਬਣਿਆ। ਸਤਿਗੁਰੂ ਜੀ ਕਹਿੰਦੇ ਨੇ ਸੁਰਤ ਇੱਥੇ ਹੈ, ਬੰਧਨ ਬੰਦ ਪਵਾਈਐ ਕਰਨਾ ਕਛੂ ਨਾ ਜਾਏ। ਸਾਹਿਬ ਕਹਿੰਦੇ ਨੇ, ਦਾਤਾ ਜੀ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ ਹੁਣ ਉਹ ਜਿਹੜਾ ਕਰਨ ਵਾਲਾ ਪ੍ਰਮਾਤਮਾ ਅਕਾਲ ਪੁਰਖ ਹੈ, ਸਤਿਗੁਰੂ ਜੀ ਕਹਿੰਦੇ ਨੇ ਉਹਨੂੰ ਵਿਸਰਿਆ ਹੋਇਆ ਇਸ ਕਰਕੇ ਹੋਇਆ ਕਿ ਇਹ ਕੋਈ ਉਪਾਅ ਕਰਦਾ ਹੀ ਨਹੀਂ, ਕਰਨਾ ਕਛੂ ਨਾ ਜਾਏ। ਕੁਝ ਵੀ ਨਹੀਂ ਕਰਦਾ, ਉਪਾਅ ਕਰਦਾ ਹੀ ਨਹੀਂ ਹੈ। ਇਹ ਬੰਧਨਾਂ ਦੇ ਵਿੱਚ ਪਿਆ ਹੋਇਆ ਹੈ। ਬੰਧਨ ਜੀਵੇ ਨੂੰ ਪਵਾ ਰਹੇ ਨੇ, ਉਹ ਕਰਮ ਜੀਵੇ ਨੂੰ ਚਲਾ ਰਹੇ ਨੇ। ਬੰਦਾ ਆਪਣੀ ਸੁਰਤ ਨਾਲ ਨਹੀਂ ਚੱਲ ਰਿਹਾ ਅੱਜ, ਇਹਨੂੰ ਇਹਦੇ ਕਰਮ, ਸੰਸਾਰ ਦੇ ਅੰਦਰ ਦੀ ਹੋਂਦ ਜੋ ਜਿਹਨੂੰ ਵੇਖ ਰਿਹਾ ਉਹ ਇਹਨੂੰ ਚਲਾ ਰਹੀ ਹੈ। ਇਹ ਆਪਣੀ ਸੁਰਤ ਨਾਲ ਥੋੜਾ ਸੋਚ ਰਿਹਾ। ਚੋਰ ਚੋਰੀ ਕਰਨ ਲੱਗਿਆ ਜੇ ਸੋਚ ਲਿਆ ਆਪਣੀ ਸੁਰਤ ਨਾਲ, ਉਹ ਨਹੀਂ ਕਰੇਗਾ, ਪਰ ਉਹਨੂੰ ਚਲਾ ਕੀ ਰਿਹਾ ਸੰਸਾਰ ਦੇ ਬੰਧਨ ਵੀ ਨਹੀਂ, ਅੱਜ ਜੇ ਇਸ ਘਰੋਂ ਇੰਨਾ ਮਿਲ ਜਾਏ ਤੇ ਮੇਰਾ ਜੀਵਨ ਸਵਰ ਜਾਏਗਾ। ਚਲਾ ਰਹੇ ਨੇ ਉਹਨੂੰ ਬੰਧਨ, ਇਸ ਕਰਕੇ ਉਹ ਚੱਲ ਰਿਹਾ। ਪਰ ਪਾਤਸ਼ਾਹ ਕਹਿੰਦੇ ਨੇ ਬੰਧਨ ਬੰਧ ਭਵਾਈਅਨ ਕਰਨਾ ਕਛੂ ਨਾ ਜਾਏ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹੁਣ ਜੋ ਕੁਝ ਇਹ ਕਰ ਰਿਹਾ, ਸਤਿਗੁਰ ਜੀ ਕਹਿੰਦੇ ਨੇ ਇਹ ਇਹਦਾ ਕੀਤਾ ਹੋਇਆ, ਇਹਨੂੰ ਰੱਬ ਜੀ ਤੱਕ ਨਹੀਂ ਲੈ ਕੇ ਜਾਏਗਾ, ਪਰਮਾਤਮਾ ਤੱਕ ਨਹੀਂ ਲੈ ਕੇ ਜਾਏਗਾ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜੇ ਕਾਮ ਕ੍ਰੋਧ ਕਾ ਚੋਲੜਾ ਸਭ ਗਲ ਆਏ ਪਾਏ, ਪਾਇਆ ਸਾਰਿਆਂ ਨੇ। ਜੇ ਬਦਲਣਾ ਚਾਹਨਾ ਹੈ ਵੀ ਇਹ ਕਾਮ ਕ੍ਰੋਧ ਕਾ ਚੋਲੜਾ ਸੱਚ ਦਾ ਚੋਲਾ ਬਣ ਜਾਏ, ਪਾਤਸ਼ਾਹ ਕਹਿੰਦੇ ਨੇ ਫਿਰ ਜੰਮਣ ਮਰਨਾ ਚੁੱਕੀ ਰੰਗ ਲੱਗਾ ਦੂਜੇ ਪਾਏ। ਫਿਰ ਦੂਜੇ ਭਾਏ ਤੋਂ ਆਪਣੀ ਸੁਰਤ ਨੂੰ ਤੋੜ ਕੇ ਇੱਕ ਰੱਬ ਜੀ ਦੀ ਮੌਜੂਦਗੀ ਉਹਦੇ ਹੁਕਮ ਨਾਲ ਜੋੜਨਾ ਪਏਗਾ। ਜਦੋਂ ਜੁੜ ਜਾਏਗਾ, ਬਾਬਾ ਜੀ ਕਹਿੰਦੇ ਨੇ ਫਿਰ ਸਮਝ ਆ ਜਾਏਗੀ, ਮਰ ਜਾਇਬੇ ਤੋ ਕਿਆ ਕਰੋ ਭਾਗੇ ਭਾਈ, ਕੱਲ ਨੂੰ ਮਰ ਜਾਏਗਾ ਫਿਰ ਕੀ ਕਰੇਗਾ। ਹੁਣ ਬੰਦੇ ਦੀ ਜੀਵਨ ਦੀ ਖੇਡ ਦਾ ਪਤਾ ਤੇ ਇੱਕ ਸੈਕਿੰਡ ਦਾ ਵੀ ਨਹੀਂ, ਪਰ ਖਿੱਚ ਬੜੀ ਲੰਮੀ ਹੈ ਸਾਰਿਆਂ ਦੀ, ਮੇਰੇ ਸਮੇਤ ਤੁਹਾਡੀ ਸਭਨਾਂ ਦੀ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਬੰਧਨ ਬੰਦ ਭਵਾਈਅਨ ਕਰਨਾ ਕਛੂ ਨਾ ਜਾਏ। ਸਾਹਿਬ ਕਿਰਪਾ ਕਰਨ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਇਹਨਾਂ ਪਾਵਨ ਬਚਨਾਂ ਨੂੰ ਸਮਝਣ ਦੀ।